ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ Tractor March ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਅਧੀਨ ਅੱਜ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ Ruldu Singh Mansa ਸਾਡੇ ਨਾਲ ਨੇ, ਜਿਨ੍ਹਾਂ ਨੇ ਬਾਹਰ ਮੇਨ ਸੜਕ ਉੱਪਰ ਟਰੈਕਟਰਾਂ ਉੱਪਰ ਕਾਲੀਆਂ ਝੰਡੀਆਂ ਲਗਾ ਕੇ ਟਰੈਕਟਰ ਜਿਹੜਾ ਮਾਰਚ ਕੀਤਾ ਜਾ ਰਿਹਾ, ਕਿਉਂਕਿ ਬਾਰਡਰ ਉੱਪਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂਆਂ ਉੱਪਰ ਜੋ ਲਾਠੀਚਾਰਜ ਕੀਤਾ ਗਿਆ ਉਸ ਦਾ ਵਿਰੋਧ ਜਤਾਇਆ ਜਾ ਰਿਹਾ। ਸਾਡੇ ਨਾਲ ਨੇ Ruldu Singh Mansa, ਜਿਨ੍ਹਾਂ ਨੂੰ ਖੁੰਡੇ ਵਾਲੇ ਬਾਬਾ ਕਿਹਾ ਜਾਂਦਾ ਹੈ। ਉਹਨਾਂ ਤੋਂ ਜਾਣਦੇ ਹਾਂ ਵੀ ਇਹ ਅੰਦੋਲਨ ਕਿਸ ਤਰਫ ਜਾ ਰਿਹਾ ਹੈ। ਪਹਿਲਾਂ ਰੁਲਦੂ ਜੀ, ਸਵਾਗਤ ਹੈ PTC News ਤੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਅੱਜ Tractor March ਕੀਤਾ ਜਾ ਰਿਹਾ, ਉਧਰ ਬਾਰਡਰਾਂ ਉੱਪਰ ਜਿਹੜਾ ਕਿਸਾਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ?
ਅਸੀਂ ਜਿੱਦਣ ਦਾ ਉਹ ਅੰਦੋਲਨ ਚੱਲਿਆ ਹੈਗਾ, ਜਿੱਦਣ ਦਾ ਉੱਥੇ ਸਰਕਾਰ ਨੇ ਤਸ਼ੱਦਦ ਕਰਤਾ ਅੱਥਰੂ ਗੈਸ ਤੇ, ਅਸੀਂ ਉਦੋਂ ਦੇ ਮੈਦਾਨ 'ਚ। ਪਹਿਲਾਂ ਅਸੀਂ ਮਤਲਬ ਜੇ ਕਹਿ ਦਈਏ ਤਿੰਨ ਲਈ ਟੂਲ ਫ੍ਰੀ ਕੀਤੇ, ਸਮਝ ਲੈ। ਫਿਰ ਉਗਰਾਹਾਂ ਗਰੁੱਪ ਨੇ ਰੇਲਾਂ ਰੋਕੀਆਂ 4 ਘੰਟੇ ਉਸੇ ਦਿਨ ਹੀ, ਮਤਲਬ ਆਪਾਂ ਗੱਲ ਕਰੀਏ। ਫਿਰ ਅਸੀਂ ਦੁਬਾਰੇ ਫੇਰ ਕਰਕੇ ਕਰਕੇ ਫਿਰ 3 ਦਿਨਾਂ ਲਈ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਤੋਂ ਲੈ ਕੇ ਤੇ ਸਮਝ ਲੈ ਵੀ ਵੱਡੇ ਲੀਡਰਾਂ ਤੱਕ ਉਹਨਾਂ ਦੇ ਬਾਹਰ ਕੇ ਧਰਨੇ ਦਿੱਤੇ ਤੇ ਟੂਲ ਫ੍ਰੀ ਰੱਖੇ 3 ਦਿਨ, ਜੇ ਆਪਾਂ ਗੱਲ ਕਰ ਲਈਏ। ਤੇ ਫਿਰ ਅੱਜ ਵੀ ਜੇ ਕਹਿ ਦਈਏ ਇਹ ਅੰਦੋਲਨ ਰਹਿੰਦੀਆਂ ਮੰਗਾਂ ਮਨਾਉਣ ਵਾਸਤੇ ਤੇ ਚੱਲ ਰਹੇ ਅੰਦੋਲਨ ਦੀ ਹਮਾਇਤ ਵਾਸਤੇ ਅੱਜ ਇਹ ਸਾਰੇ ਕੁਝ ਕਰ ਰਹੇ ਹਾਂਗੇ। ਅਸੀਂ ਟਿਕ ਕੇ ਨਹੀਂ ਘਰੇ ਬੈਠੇ। ਤੇ ਤੁਹਾਡੇ ਰਾਹੀਂ ਮੈਂ ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ, ਮੈਂ ਤਾਂ ਵਿੱਚੇ ਪੰਜਾਬ ਸਰਕਾਰ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਨੌਜਵਾਨ ਦੀ ਜਾਨ ਲੈ ਲਈ। ਉਦੋਂ ਪਤਾ ਲੱਗਦਾ ਭੈਣ ਦਾ ਭਾਈ ਗਿਆ, ਮਾਂ ਦਾ ਪੁੱਤ ਗਿਆ, ਪਿਓ ਦਾ ਪੁੱਤ ਗਿਆ, ਮਤਲਬ ਉਦੋਂ ਪਤਾ ਲੱਗਦਾ ਹੈਗਾ ਬੱਚਿਆਂ ਦਾ ਬਾਪ ਹੋਵੇ ਤਾਂ ਬਾਪ ਗਿਆ, ਉਦੋਂ ਪਤਾ। ਪਰ ਸਾਡਾ ਨੌਜਵਾਨ ਜਿਹੜਾ ਇਹਨਾਂ ਨੇ ਸ਼ਹੀਦ ਕਰਤਾ, ਵੱਡੀ ਦੁੱਖ ਦੀ ਗੱਲ ਹੈ। ਭਗਵੰਤ ਨੇ ਕਿਹਾ ਸੀਗਾ ਮੈਂ ਉਹਨਾਂ ਤੇ ਪਰਚਾ ਦਰਜ ਕਰੂੰਗਾ, ਕਰੋੜ ਰੁਪਏ ਦੀ ਚਲੋ ਸਹਾਇਤਾ ਵੀ ਦੇ ਦਿੱਤੀ ਸੀਗੀ, ਮਤਲਬ ਨੌਕਰੀ ਨੂੰ ਹਾਂ ਕਰਤਾ ਸੀ। ਮੈਨੂੰ ਨਹੀਂ ਪਤਾ ਭਗਵੰਤ ਸ਼ਾਹ ਤੋਂ ਡਰਿਆ ਕੀ ਤੋਂ ਡਰਿਆ, ਪਰਚਾ ਕਰਨ ਵਾਸਤੇ ਉਹ ਪਿੱਛੇ ਪੈਰ ਖਿੱਚ ਰਿਹਾ। ਇੱਕ ਪਾਸੇ ਉਹ ਵਿਚੋਲਗੀ ਕਰਦਾ ਵੀ ਮੈਂ ਮਤਲਬ ਕਿਸਾਨਾਂ ਦੀਆਂ ਮੰਗਾਂ ਮਨਾ ਦੂੰ। ਮੇਰੇ ਹਿਸਾਬ ਮੁਤਾਬਕ ਪੰਜਾਬ ਦਾ ਮੁੱਖ ਮੰਤਰੀ ਸਾਡੀਆਂ ਮੰਗਾਂ ਮਨਾਉਣ ਦੀ ਵਿਚੋਲਗੀ ਨਹੀਂ ਕਰ ਰਿਹਾ, ਸਾਨੂੰ ਕੁੱਟਣ ਦੀ ਵਿਚੋਲਗੀ ਕਰ ਰਿਹਾ, ਸਾਡੇ ਨੌਜਵਾਨਾਂ ਨੂੰ ਮਰਵਾਉਣ ਦੀ ਵਿਚੋਲਗੀ ਕਰ ਰਿਹਾ। ਮੈਂ ਕਰੜੇ ਸ਼ਬਦਾਂ 'ਚ ਕਹਿਣਾ ਤਿੰਨਾਂ ਸਰਕਾਰਾਂ ਦੀ ਕਰੜੇ ਸ਼ਬਦਾਂ 'ਚ ਨਿੰਦਿਆ ਕਰਦਾ। ਵੱਡੇ ਕਿਸੇ ਅਫਸਰ ਦੀ ਗਲਤੀ ਹੈ, ਉਹਨੇ ਹੁਕਮ ਦਿੱਤਾ ਬਿਨਾਂ ਪੁੱਛੇ ਉਹਨਾਂ ਤੋਂ, ਉਹਨਾਂ ਤੇ ਪਰਚਾ ਦਰਜ ਕਰਨਾ ਚਾਹੀਦਾ। ਮੈਂ ਇਹੀ ਮੰਗ ਕਰਦਾ ਤੁਹਾਡੇ ਰਾਹੀਂ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਮੁੱਖ ਮੰਤਰੀ ਨੇ ਕਿਹਾ ਵੀ ਪਰਚਾ ਦਰਜ ਕਰਦੇ ਆ, ਦੂਸਰੇ ਪਾਸੇ ਮੁੱਖ ਮੰਤਰੀ ਕਹਿ ਰਿਹਾ ਕਿ ਕਿਸਾਨਾਂ ਪਿੱਛੇ ਮੈਂ ਜਿਹੜੀ ਕੁਰਸੀ ਵੀ ਕੁਰਬਾਨ ਕਰ ਦੂੰਗਾ। ਫਿਰ ਤੁਹਾਨੂੰ ਕੀ ਲੱਗਦਾ ਵੀ ਕਿਉਂ ਨਹੀਂ ਪਰਚਾ ਦਰਜ ਕੀਤਾ ਜਾ ਰਿਹਾ?
ਮੇਰਾ ਖਿਆਲ ਕੁਰਸੀ ਨੂੰ ਬਚਾ ਰਿਹਾ ਨਾ। ਮੈਂ ਕਹਿੰਦਾ ਸੀ ਜਦੋਂ ਉਸ ਅੰਦੋਲਨ 'ਚ ਗਏ, ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀ, ਉਹਨੇ ਨਾ ਸਾਡੀ ਵਿਚੋਲਗੀ ਕਰੀ ਤੇ ਨਾ ਸਾਨੂੰ ਰੋਕਿਆ, ਠੀਕ ਹੈ ਨਾ ਗੱਲ। ਅਸੀਂ ਆਪਦਾ ਲੰਘ ਗਏ, ਬਾਗੇ, ਠੀਕ ਹੈ। ਉਦੋਂ ਥੋੜਾ ਦੋਨਾਂ ਦੀ ਫਰਕ ਰੱਖਿਆ ਸੀਗਾ, ਅਸੀਂ ਕਿਹਾ ਜਿੱਥੇ ਸਾਨੂੰ ਪ੍ਰਸ਼ਾਸਨ ਰੋਕੂਗਾ ਰੋਕਾਂਗੇ, ਤਾਂ ਉਹਨਾਂ ਨੇ ਬੈਰੀਅਰ ਪੋਲੇ ਲਾਏ, ਤਾਂ ਸਾਡੇ ਨੌਜਵਾਨਾਂ 'ਚ ਜੇ ਕਹਿ ਦਈਏ ਗੁੱਸਾ ਸੀਗਾ, ਕਿਸਾਨਾਂ 'ਚ ਗੁੱਸਾ ਸੀਗਾ, ਹਰਿਆਣਾ ਵਾਲੇ ਨੇ ਆਪ ਹੀ ਪੱਟਦੇ, ਤਾਂ ਅਸੀਂ Delhi ਚਲੇ ਗਏ।
ਇਹਨਾਂ ਨੇ ਥੋੜ੍ਹਾ ਜਿਹਾ ਐਲਾਨ ਕਰਤਾ ਵੀ ਤੋੜ ਕੇ ਜਾਵਾਂਗੇ, ਛੱਡਦੇ ਨਹੀਂ। ਉਹਨਾਂ ਨੇ ਪ੍ਰਬੰਧ ਕਰ ਲਏ, ਇਸੇ ਕਰਕੇ ਅੰਦੋਲਨ 'ਚ ਦਿੱਕਤ ਆਊਗੀ। ਮੈਂ ਕਹਿੰਦਾ ਜੇ ਸਾਡਾ ਹਮਦਰਦੀ ਹੈ ਪੰਜਾਬ ਦਾ ਮੁੱਖ ਮੰਤਰੀ, ਫਿਰ ਇੰਨੀ ਦੇਰ ਕਿਉਂ ਲਾਈ ਹੈ? ਕਈ ਦਿਨ ਹੋ ਗਏ ਡੈੱਡ ਬੋਡੀ ਪਈ ਨੂੰ, ਮਤਲਬ ਆਪਾਂ ਕਰ ਲਈਏ। ਜੇ ਮੈਂ ਕਹਿੰਦਾ ਪੁੱਛਦਾ ਇਹਨਾਂ ਜਿਹੜੇ ਕਹਿ ਦਈਏ ਲੀਡਰ ਨੇ, ਇਹਨਾਂ ਦਾ ਪੁੱਤ ਕੋਈ ਪਿਆ ਹੋਵੇ ਮਤਲਬ ਠੰਡੇ ਬਸਤੇ ਦੇ ਵਿੱਚ, ਇਹਨਾਂ ਨਾਲ ਕੀ ਬਣੂ? ਅੱਜ ਪਰਿਵਾਰ ਨਾਲ ਕੀ ਬਣ ਰਹੀ ਹੈ, ਜਥੇਬੰਦੀ ਨਾਲ ਕੀ ਬਣ ਰਿਹਾ, ਰਿਸ਼ਤੇਦਾਰਾਂ ਨਾਲ ਕੀ ਬਣ ਰਿਹਾ? ਕਿਉਂ ਦੇਰ ਕਰ ਰਿਹਾ? ਪਰਚਾ ਹੀ ਦਰਜ ਕਰਨਾ, FIR ਕੱਟਣੀ ਹੈ, ਕਿਹੜਾ ਅੱਜ ਹੀ ਉਹਨਾਂ ਦੇ ਹੱਥ ਖੜੀ ਲੈਣੀ ਹੈ? ਹੱਥ ਖੜੀ ਤਾਂ ਉੱਦੇ ਲੱਗੂ ਜਿੱਦੇ ਮੇਰੇ ਪੁੱਤੋਂ ਕੁਰਸੀ ਤੋਂ ਥੱਲੇ ਹੋਏ, ਜਿੱਦੇ ਵਿਰੋਧੀ ਧਿਰ ਹੋਈ, ਉੱਦੇ ਸੀਖਾਂ ਦੇ ਪਿੱਛੇ ਜਾਣਗੇ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤਾਂ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣਾ ਦੀ ਤੇ Delhi ਦੀ ਪੁਲਿਸ ਹੈ, ਜਿਹੜੀ ਫੋਰਸ ਹੈ, ਉਹ ਆ ਕੇ ਪੰਜਾਬ ਦੀ ਧਰਤੀ ਤੇ ਟਰੈਕਟਰ ਭੰਨਦੀ ਹੈ।
ਇਹੀ ਤਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਆ, ਉਹ ਸਾਡੇ ਕਨੀ ਟੱਪ ਕੇ ਖੜੇ ਕਿਉਂ? ਉਹਨਾਂ ਨੇ ਵੱਡੀਆਂ ਕੰਧਾਂ ਕੱਢੀਆਂ, ਸੀਮੈਂਟਡ ਕੰਧਾਂ ਕੱਢੀਆਂ, ਲੋਹੇ ਦੇ ਕਿੱਲ ਗੱਡੇ ਮਤਲਬ ਸੜਕ ਦੇ ਵਿੱਚ ਪਰਲੇ ਪਾਸੇ ਰਹਿੰਦੇ। ਸਾਡਾ ਕੋਈ ਨੌਜਵਾਨ ਕਿਸਾਨ ਅਸੀਂ ਟੱਪ ਜਾਂਦੇ, ਹੋ ਜਾਂਦਾ ਨੁਕਸਾਨ ਵੀ ਭਾਈ ਅਸੀਂ ਟੱਪ ਗਏ। ਉਹਨਾਂ ਦਾ ਉਰਲੇ ਪਾਸੇ ਆ ਕੇ ਸਾਡੇ ਜੇ ਕਹਿ ਦਈਏ 15-15 ਲੱਖ ਦੇ ਟਰੈਕਟਰ ਭੰਨੇ ਨੇ, ਗੱਡੀਆਂ ਭੰਨੀਆਂ ਨੇ, ਮਤਲਬ ਉਹਦੀ ਭਰਪਾਈ ਕਰੇ ਪੰਜਾਬ ਸਰਕਾਰ ਕਰੇ, ਹਰਿਆਣਾ ਸਰਕਾਰ ਕਰੇ, ਸੈਂਟਰ ਸਰਕਾਰ ਕਰੇ, ਉਹਦੀ ਭਰਪਾਈ ਕਰੇ ਤੇ ਪੰਜਾਬ ਸਰਕਾਰ ਜਿੰਨੇ ਬੰਦਿਆਂ ਦੇ ਅਸੀਂ ਕਹਿੰਦੇ ਛੇਤੀ ਛੇਤੀ ਪਰਚਾ ਦਰਜ ਕਰੇ।
ਕੀ Delhi ਜਿਹੜੇ ਜਾਣ ਲਈ ਗੈਰ ਐਸਕੇਐਮ ਗੈਰ ਰਾਜਨੀਤਿਕ ਹੈ, ਉਹ Delhi ਜਾਣ ਲਈ ਤਿਆਰ ਬੈਠੇ ਆ, ਬਾਰਡਰਾਂ ਤੇ ਜਾ ਰਹੇ ਆ। ਤੁਸੀਂ ਪੰਜਾਬ 'ਚ ਸਮਰਥਨ ਦੇ ਰਹੇ ਹੋ, ਕੀ Delhi ਵੱਲ ਨੂੰ ਉਹਨਾਂ ਦਾ ਸਾਥ ਨਹੀਂ ਦੇਣਾ?
ਨਹੀਂ ਦਿੰਦੇ ਹਾਂ ਸਾਥ ਹੀ ਸਾਥ, ਮੈਂ ਤੁਹਾਨੂੰ ਕਹਿ ਤਾਂ ਦਿੱਤਾ ਉਦੋਂ ਦੇ ਸੜਕਾਂ ਤੇ ਹਾਂ, ਘਰੇ ਟਿਕ ਕੇ ਨਹੀਂ ਬੈਠੇ। ਪਰ ਡੱਲੇਵਾਲ ਸਾਹਿਬ ਨੂੰ ਵੀ 5 ਮੈਂਬਰੀ ਕਮੇਟੀ ਬਣਾਈ ਹੈ, ਅਸੀਂ ਵੀ 6 ਮੈਂਬਰੀ ਕਮੇਟੀ ਬਣਾਤੀ। ਡੱਲੇਵਾਲ ਸਾਹਿਬ ਵੀ ਹੱਥ ਗਾਹਾਂ ਵਧਾਵੇ ਏਕਤਾ ਵਾਸਤੇ, ਅਸੀਂ ਤਾਂ ਉਦੋਂ ਦੇ ਵਧਾਈ ਜਾਂਦੇ ਹੈਗੇ। ਉਹ ਦੋਨੇ ਕਮੇਟੀਆਂ ਮੀਟਿੰਗ ਕਰਨ, ਛੇਤੀ ਤੋਂ ਛੇਤੀ ਵੱਡੀ ਮੀਟਿੰਗ ਸੱਦਣ ਤੇ ਉਹ ਅੰਦੋਲਨ ਚੱਲਦਾ ਰਹੇ, ਕੋਈ ਅੰਦੋਲਨ ਵਾਪਸ ਨਹੀਂ ਕਰਾਂਗੇ। ਇਹ ਅੰਦੋਲਨ ਨੂੰ ਚਲਾਉਣਾ ਕਿਵੇਂ ਹੈ, ਫਿਰ ਰਾਏ ਨਾਲ ਚਲਾਵਾਂਗੇ ਵੀ ਕਿਹੜੇ ਤਰੀਕੇ ਨਾਲ ਘੇਰਨਾ, ਕਿਹੜੇ ਤਰੀਕੇ ਕਰਨਾ ਕਰਨਾ। ਅੰਦੋਲਨੋਂ ਚੱਲੀ ਜਾਊ, ਕੋਈ ਇਹੋ ਜਿਹੀ ਸ਼ਰਤ ਨਹੀਂ ਲਾਵਾਂਗੇ ਡੱਲੇਵਾਲ ਸਾਹਿਬ ਅੰਦੋਲਨ ਵਾਪਸ ਲਵੇ, ਨਾ ਲਾਉਣੀ ਹੈ, ਅੰਦੋਲਨ ਚੱਲੀ ਜਾਊਗਾ। ਡੱਲੇਵਾਲ ਸਾਹਿਬ ਹੱਥ ਵਧਾਵੇ ਏਕਤਾ ਵਾਸਤੇ ਤੇ ਮਜ਼ਬੂਤ ਹੋ ਕੇ ਲੜੀਏ।
ਪ੍ਰਧਾਨ ਜੀ, ਤੁਹਾਨੂੰ ਨਹੀਂ ਲੱਗਦਾ ਵੀ ਐਸਕੇਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਦੇ ਜਿਹੜੇ ਆਪਸੀ ਵਖਰੇਵੇਂ ਆ, ਉਹਦੇ ਨਾਲ ਨੁਕਸਾਨ ਪੰਜਾਬ ਦਾ ਹੋ ਰਿਹਾ, ਪੰਜਾਬ ਦੇ ਧੀ ਪੁੱਤ ਮਾਰੇ ਜਾ ਰਹੇ ਆ? ਅਗਰ ਤੁਹਾਡੀ ਏਕਤਾ ਹੋ ਜੇ ਤਾਂ ਜਿਵੇਂ ਪਹਿਲਾਂ Delhi ਜਿੱਤ ਕੇ ਆਂਦੀ ਸੀ, ਉਹ ਉਸ ਤਰ੍ਹਾਂ ਦੇ ਹਾਲਾਤ ਨਾ ਹੋਣ।
ਇੱਕ ਤਾਂ ਮੇਰਾ ਖਿਆਲ ਹੈ ਇੱਥੇ ਗੈਰ ਰਾਜਨੀਤਿਕ ਕੋਈ ਨਹੀਂ ਹੈਗਾ, ਸਾਰੇ ਲੋਕ ਰਾਜਨੀਤਿਕ ਨੇ। ਜੇ ਆਪਾਂ ਗੱਲ ਕਰ ਲਈਏ, ਗੈਰ ਸਿਆਸੀ ਵੀ ਕਹਿਣਾ ਇੱਕ ਰਾਜਨੀਤੀ ਹੈ। ਮਤਲਬ ਜੇ ਆਪਾਂ ਗੱਲ ਕਰੀਏ ਵੀ ਮੈਂ ਗੈਰ ਸਿਆਸੀ ਹਾਂ ਨਾ, ਇਹ ਵੀ ਇੱਕ ਰਾਜਨੀਤੀ ਹੈ। ਇਹ ਭੁੱਲ ਜਾਈਏ ਅਸੀਂ ਰਾਜਨੀਤਿਕਾਂ, ਡੱਲੇਵਾਲ ਗੈਰ, ਉਹ ਤਾਂ ਸਾਨੂੰ ਭੁੱਲਣਾ ਪਊ ਨਾ। ਹੁਣ ਤਾਂ ਏਕਤਾ ਦੀ ਲੋੜ ਹੈ, ਹੁਣ ਤਾਂ ਲੜਨ ਦੀ ਲੋੜ ਹੈ। ਹੁਣ ਅਸੀਂ ਮਸੀ ਕਹੀਏ ਵੀ ਡੱਲੇਵਾਲ ਤਾਂ ਗੈਰ ਰਾਜਨੀਤਿਕ ਜਾਂਦੇ ਨਹੀਂ ਜੀ, ਡੱਲੇਵਾਲ ਕਹੇ ਰਾਜਨੀਤਿਕ ਨੇ ਮੈਂ ਤਾਂ ਜਾਂਦਾ ਨਹੀਂ ਜੀ। ਹੁਣ ਉਹ ਗੱਲਾਂ ਕਰਨ ਦਾ ਸਮਾਂ ਨਹੀਂ ਰਹਿ ਗਿਆ। ਹੁਣ ਸਾਡਾ ਏਕਤਾ ਦਾ ਵੇਲਾ ਆ ਗਿਆ, ਸਾਨੂੰ ਏਕਤਾ ਕਰਕੇ ਸਰਕਾਰ ਦੇ ਗਲ ਪੈਣਾ ਚਾਹੀਦਾ, ਸੈਂਟਰ ਸਰਕਾਰ ਦੇ।
ਡੱਲੇਵਾਲ ਤੁਹਾਨੂੰ ਸੱਦਾ ਦੇ ਰਿਹਾ, ਤੁਸੀਂ ਪੰਜਾਬ ਦੇ ਲੋਕਾਂ ਨੂੰ ਮੀਡੀਆ ਜ਼ਰੀਏ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਤੁਸੀਂ ਡੱਲੇਵਾਲ ਨਾਲ ਤਿਆਰ ਹੋ ਜਾਂ ਕਿੱਥੇ ਫਰਕ ਹੈ?
ਅਸੀਂ ਕੋਈ ਸਾਨੂੰ ਡੱਲੇਵਾਲ ਨੇ ਸੁਨੇਹਾ ਨਹੀਂ ਦਿੱਤਾ ਹਜੇ। ਅਸੀਂ ਪਹਿਲਾਂ 3 ਕਮੇਟੀਆਂ ਬਣਾਈਆਂ, ਗੱਲਬਾਤ ਕਰੀ, ਮਤਲਬ ਰਾਜੇਵਾਲ ਸਾਹਿਬ ਆ ਗਏ ਤੇ ਧਨੇਰ ਨੇ ਸ਼ਰਤਾਂ ਹੀ ਲਿਖਤੀਆਂ, ਮੇਰੇ ਸ਼ਰਤਾਂ ਮੰਨੋ। ਡੱਲੇਵਾਲ ਕਹਿੰਦਾ ਮੈਂ ਗੱਲ ਹੀ ਨਹੀਂ ਕਰਨੀ। ਹਜੇ ਦੁਬਾਰੇ ਫੇਰ ਅਸੀਂ ਹੱਥ ਵਧਾਇਆ 6 ਮੈਂਬਰੀ ਕਮੇਟੀ ਮੈਂ, ਡੱਲੇਵਾਲ ਸਾਹਿਬ ਨਾ ਕੋਈ ਸਾਨੂੰ ਸੁਨੇਹਾ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਮੈਂ ਕਹਿੰਦਾ ਏਕਤਾ ਵੱਲ ਹੱਥ ਵਧਾਵੇ, ਫਿਰ ਇਕੱਠੇ ਬੈਠੀਏ, ਫਿਰ ਅੰਦੋਲਨ ਨੂੰ ਤਕੜਾ ਹੋ ਕੇ ਚਲਾਈਏ। ਮੈਂ ਇਹੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਇੱਕ ਪਾਸੇ ਤਾਂ ਬਾਰਡਰ ਤੇ ਲਗਾਤਾਰ ਪੰਜਾਬ ਦੇ ਨੌਜਵਾਨ ਬੈਠੇ ਹੈ, ਉਧਰੋਂ ਆਉਣ ਵਾਲਾ ਟਾਈਮ ਬਹੁਤ ਛੇਤੀ ਹੈ ਕਿ ਜਿਹੜਾ ਕੋਡ ਆਫ ਕੰਡਕਟ ਲੱਗ ਜਾਣਾ, ਕਿਸੇ ਦੀ ਸਰਕਾਰ ਨਹੀਂ ਰਹਿਣੀ, ਫਿਰ Delhi ਜਾਣ ਦਾ ਕੀ ਮਕਸਦ ਹੋਇਆ?
ਅਸੀਂ ਕਿਸੇ ਨੇ ਇਲੈਕਸ਼ਨ ਨਹੀਂ ਲੜਨੀ, ਕੁਛ ਲੱਗੀ ਜਾਵੇ, ਸਾਨੂੰ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ। ਅਸੀਂ ਲੜਾਈ ਸ਼ੁਰੂ ਰੱਖਾਂਗੇ, ਅਸੀਂ ਲੜਾਈ ਉਦੋਂ ਵਾਪਸ ਲਵਾਂਗੇ ਜਿੱਦੇ ਵੋਟਾਂ ਡੱਬਿਆਂ 'ਚ ਬੰਦ ਹੋ ਗਈਆਂ, ਇਹ ਮਸ਼ੀਨਾਂ 'ਚ ਬੰਦ ਹੋ ਗਈਆਂ, ਮਤਲਬ ਡੱਬਿਆਂ 'ਚ ਬੰਦ ਹੋ ਗਈਆਂ। ਅਸੀਂ ਲਾਜ਼ਮੀਆਂ ਫੇਰ ਮਤਲਬ ਘਰ ਆਵਾਂਗੇ, ਫਿਰ ਜਿਹੜੀ ਨਵੀਂ ਸਰਕਾਰ ਬਣੂ ਕਿਸੇ ਦੀ ਵੀ ਬਣੇ, ਫਿਰ ਉਹਦੇ ਨਾਲ ਇੱਛਾਂਗੇ ਮਿੱਤਰਾ ਆ ਗਏ ਅਸੀਂ, ਮਤਲਬ ਸਾਹ ਨੇ ਉਹਨਾਂ ਚਿਰ ਜੱਸ ਕੇ ਲੜਾਂਗੇ, ਫੇਰ ਇੱਛਾਂਗੇ। ਪਰ ਸਾਨੂੰ ਲੜਾਈ ਹੁਣ ਬੰਦ ਨਹੀਂ ਕਰਨੀ, ਸਾਨੂੰ ਵੋਟਾਂ ਦਾ ਕੋਈ ਖਿਆਲ ਨਹੀਂ ਕਰਨਾ ਚਾਹੀਦਾ।
ਬਿਲਕੁਲ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਤੁਸੀਂ ਪਹਿਲਾਂ ਜਿਹੜੀਆਂ ਜਦੋਂ Delhi ਮੁੜ ਕੇ ਆਏ ਆ ਤਾਂ ਇਹ ਮੰਗਾਂ ਤੁਸੀਂ ਕਹਿੰਦੇ ਹੋ ਮੰਨੀਆਂ ਹੋਈਆਂ ਨਹੀਂ ਲਾਗੂ ਕੀਤੀਆਂ, ਡੱਲੇਵਾਲ ਦਾ ਅੱਜ ਦੁਬਾਰਾ ਉਸ ਨੂੰ ਲਾਗੂ ਕਰਵਾਉਣ ਲਈ ਤੁਰ ਪਿਆ ਤੇ ਤੁਸੀਂ ਹਜੇ ਵੀ ਵੇਟ ਕਰ ਰਹੇ ਸੀ, ਇੰਤਜ਼ਾਰ ਕਰ ਰਹੇ ਸੀ, ਕਿਸ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ?
ਇਹੀ ਤਾਂ ਮੈਂ ਕਹਿੰਦਾ ਡੱਲਿਆਂ ਨੇ ਕੱਚਾ ਅੰਦੋਲਨ ਛੇੜ ਲਿਆ। ਉਦੋਂ ਸੀ 400 ਜਥੇਬੰਦੀ ਸੀ, ਹੁਣ 17 ਜਥੇਬੰਦੀਆਂ ਨੇਗੀਆਂ ਜੇ ਆਪਾਂ ਗੱਲ ਕਰ ਲਈਏ। ਉਦੋਂ ਸਾਡੇ ਲੱਖਾਂ 'ਚ ਟਰੈਕਟਰ ਗਏ ਸੀ, ਹੁਣ ਲੱਖਾਂ 'ਚ ਨਹੀਂ ਨਾ ਹੈਗੇ। ਹੁਣ ਤਾਂ ਜੇ ਆਪਾਂ ਚੱਲ ਹਜ਼ਾਰਾਂ 'ਚ ਤਾਂ ਕਹਿ ਸਕਦੇ ਹਾਂ, ਲੱਖਾਂ 'ਚ ਨਹੀਂ ਹੈਗੇ, ਹਜ਼ਾਰਾਂ 'ਚ ਹੋ ਸਕਦੇ ਨੇਗੇ। ਮਤਲਬ ਇਹੀ ਹੈ ਨਾ, ਉਦੋਂ 400 ਜਥੇਬੰਦੀ ਲੜਦੀਆਂ, ਹੁਣ 17 ਜਥੇਬੰਦੀਆਂ ਲੜਦੀਆਂ ਨੇਗੀਆਂ। ਉਦੋਂ ਅਸੀਂ ਲੱਖਾਂ ਟਰੈਕਟਰ ਲੈ ਕੇ Delhi ਪਹੁੰਚ ਗਏ ਸੀਗੇ, ਇਸੇ ਕਰਕੇ ਅੰਦੋਲਨ ਫਸਿਆ ਨਾ। ਜੇ ਫਸ ਗਿਆ ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ, ਜੋ ਲੜਦੇ ਨੇ ਮੈਂ ਵਧਾਈ ਦਿੰਦਾ ਉਹਨਾਂ ਨੂੰ, ਜਿਹੜੇ ਲੜਨ ਵਾਲੇ ਲੋਕ ਹਮੇਸ਼ਾ ਵਾਸਤੇ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਹੈ, ਚੰਗੀ ਗੱਲ ਹੈ। ਪਰ ਜੇ ਅੰਦੋਲਨ ਗਾਹਾਂ ਸਿਰੇ ਨਹੀਂ ਲੱਗਦਾ, ਫਿਰ ਸਾਨੂੰ ਏਕਤਾ ਵੱਲ ਹੱਥ ਵਧਾਉਣਾ ਚਾਹੀਦਾ ਹੈਗਾ, ਵਧਾਉਣਾ ਚਾਹੀਦਾ, ਛੇਤੀ ਛੇਤੀ ਵਧਾਉਣਾ।
ਇਹਦਾ ਮਤਲਬ ਇਹ ਲੱਗਦਾ ਵੀ ਡੱਲੇਵਾਲ ਵੀ ਆਪਦੀ ਹਾਰ ਨਾ ਮੰਨੇ, ਇਸੇ ਕਾਰਨ ਡੱਲੇਵਾਲ ਤੁਹਾਨੂੰ ਨਿਯੋਤਾ ਨਹੀਂ ਦੇ ਰਿਹਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਏਕਤਾ ਵੱਲ ਹੱਥ ਨਹੀਂ ਵਧਾਇਆ ਜਾ ਰਿਹਾ, ਵੀ ਵਿਚਾਲੇ ਲਮਕ ਗਿਆ। ਨੁਕਸਾਨ ਤਾਂ ਪੰਜਾਬ ਦੇ ਲੋਕਾਂ ਦਾ ਹੋਵੇਗਾ ਜਦੋਂ ਇਸ ਹਾਲਾਤ 'ਚ।
ਸਾਡਾ ਲੀਡਰਾਂ ਦੀ ਕੋਈ ਹਾਰ ਜਿੱਤ ਨਹੀਂ ਹੁੰਦੀ ਹੁੰਦੀ, ਨਾ ਕਦੇ ਅਸੀਂ ਪਰਵਾਹ ਕਰਦੇ ਹੁੰਦੇ ਹਾਂ। ਜੇ ਅਸੀਂ ਹਾਰ ਜਿੱਤ 'ਚ ਫਸ ਜਾਈਏ ਫਿਰ ਤਾਂ ਅਸੀਂ ਲੜ ਹੀ ਨਹੀਂ ਸਕਦੇ। ਹੁਣ ਮੈਂ ਕਹਿੰਦਾ ਅਸੀਂ ਇਕੱਠੇ ਹੋ ਜਾਈਏ ਫਿਰ ਵੀ ਨਹੀਂ ਛੇਤੀ ਮੰਗਾਂ ਮੰਨੀਆਂ ਜਾਂਦੀਆਂ। ਕੋਈ ਹਾਰ ਨਹੀਂ ਮੰਨਾਂਗੇ, ਲੜਾਂਗੇ ਨਾ, ਫੇਰ ਲੜਨ ਲਾਂਗੇ ਜੋ ਨਵੀਂ ਸਰਕਾਰ ਆਊਗੀ। ਕੋਈ ਡੱਲਿਆਂ ਨੂੰ ਇਸ ਗੱਲ ਦਾ ਨਹੀਂ ਵਹਿਮ ਕਰਨਾ ਚਾਹੀਦਾ ਵੀ ਮੈਂ ਜੇ ਉਹਨਾਂ ਨਾਲ ਹੱਥ ਮਿਲਾ ਲਿਆ ਮੇਰੀ ਹਾਰ ਹੋ ਜੂ, ਬਿਲਕੁਲ ਨਹੀਂ ਹੁੰਦੀ। ਬਿਲਕੁਲ ਮਗਰਲੀ ਕੋਈ ਗੱਲ ਨਹੀਂ ਛੇੜਾਂਗੇ, ਚਾਹੇ ਡੱਲੇਵਾਲ ਮੇਰੇ ਖਿਲਾਫ ਬੋਲਿਆ, ਮੈਂ ਡੱਲੇ ਵਾਲੇ ਖਿਲਾਫ ਬੋਲਿਆ। ਤੁਸੀਂ ਤਾਂ ਲਾਓਗੇ ਵੀਡੀਓ ਬਰਾਬਰ ਸਾਰੇ ਜਿਹੜੇ ਪੱਤਰਕਾਰ ਹੋਗੇ ਵੀ ਆ ਉਹਦੇ ਆਹ ਕਹਿੰਦੇ ਸੀ, ਅੱਜ ਆਹ ਬੈਠੇ ਨੇ ਇਕੱਠੇ, ਮੈਂ ਦੇਖਦਾ ਨਾ ਚੱਲੂਗਾ ਸਾਰਾ ਕੰਮ। ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਅਸੀਂ ਆਪਦੇ ਦਿਮਾਗ ਚੋਂ ਸਾਰੀਆਂ ਗੱਲਾਂ ਕੱਢ ਕੇ, ਮੈਂ ਬਾਰ-ਬਾਰ ਕਹਿਣਾ ਤੁਹਾਡੇ ਰਾਹੀਂ, ਸਾਨੂੰ ਏਕਤਾ ਵੱਲ ਹੱਥ ਵਧਾਉਣਾ ਚਾਹੀਦਾ।
ਬਿਲਕੁਲ, ਇਹ ਸੀ Ruldu Singh Mansa, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਏਕਤਾ ਵੱਲ ਹੱਥ ਵਧਾਉਣਾ ਚਾਹੀਦਾ ਤੇ ਕੋਡ ਆਫ ਕੰਡਕਟ ਚਾਹੇ ਲੱਗ ਜੇ, ਪਰ ਜਦੋਂ ਵੀ ਨਵੀਂ ਸਰਕਾਰ ਆਵੇਗੀ ਉਹਨਾਂ ਨਾਲ ਲੜਿਆ ਜਾਵੇਗਾ ਤੇ ਇਹ ਮੰਗਾਂ ਨੂੰ ਹਰ ਹੀਲੇ ਲਾਗੂ ਕਰਵਾਇਆ ਜਾਵੇਗਾ। Navdeep Ahluwalia, PTC news, Mansa.